ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਮਸ਼ੀਨੀ ਕਢਾਈ ਦਾ ਸੂਟ ਲੈ ਕੇ ਆਏ ਹਾਂ। ਇਹ ਜੀ ਆਪਾਂ ਤਿਆਰ ਕੀਤਾ ਸੈਲਫ ਪ੍ਰਿੰਟ ਦਾ ਸੂਟ ਆ। ਇਹ ਬਹੁਤ ਹੀ ਸੋਹਣਾ ਕੱਪੜਾ ਹੈਗਾ, ਆਫ ਵਾਈਟ ਜਿਹਾ ਕਲਰ ਹੈਗਾ ਇਹ। ਇਹ 'ਤੇ ਆਪਾਂ ਮੋਰ ਬਣਾਏ ਨੇਗੇ, ਪੱਲੇ ਤੇ ਬਣਾਏ ਨੇ ਆਪਾਂ, ਬਾਹਾਂ ਤੇ ਬਣਾਏ ਨੇ, ਮੂਹਰੀਆਂ ਤੇ ਬਣਾਏ ਨੇ। ਦੇਖ ਲਓ ਜੀ ਤੁਸੀਂ, ਇਹ ਮੂਹਰੀ ਤੇ ਵੀ ਆ, ਬਾਹਾਂ ਤੇ ਵੀ ਆ, ਪੱਲੇ ਤੇ ਵੀ ਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈਗਾ। ਇੱਕ ਵਾਰ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਇਹ ਬਾਹਾਂ ਦਾ ਡਿਜ਼ਾਈਨ ਹੈ ਜੀ, ਬਾਹਾਂ ਤੇ ਮੋਰ ਬਣਾਏ ਨੇ ਆਪਾਂ। ਇਹ ਉੱਪਰ ਮੂਹਰੀ ਦਾ ਡਿਜ਼ਾਈਨ ਆ, ਇਹ ਦੋ ਮੋਰ ਮੂਹਰੀ ਤੇ ਬਣਾਏ ਨੇ ਦੋਨਾਂ ਤੇ, ਦੋਨੇ ਮੂਹਰੀਆਂ ਦੇ। ਇਹ ਪੱਲੇ ਦਾ ਡਿਜ਼ਾਈਨ ਆ। ਹਾਂਜੀ, ਦੱਸਿਓ ਫਿਰ ਕਿਵੇਂ ਲੱਗਿਆ। ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵੀ ਸੇਮ ਕੱਪੜੇ ਤੇ ਹੀ ਆ, ਬਸ ਕਲਰ ਦਾ ਫਰਕ ਥੋੜ੍ਹਾ ਜਿਹਾ, ਜਿਹੜਾ ਆਪਾਂ ਸੈਂਟਰ ਵਿੱਚ ਕਲਰ ਚੇਂਜ ਕੀਤਾ ਇਹਦਾ, ਬਾਕੀ ਸੇਮ ਹੀ ਆ ਡਿਜ਼ਾਈਨਿੰਗ ਸਾਰੀ। ਇਹ ਵੀ ਪੱਲੇ ਤੇ ਦੋ ਮੋਰ ਬਣਾਏ ਨੇ, ਬਾਹਾਂ ਤੇ ਬਣਾਏ ਨੇਗੇ ਆਪਾਂ ਤੇ ਮੂਹਰੀ ਤੇ ਬਣਾਏ ਨੇ। ਥੋੜ੍ਹਾ ਬਹੁਤਾ ਕਲਰ ਚੇਂਜ ਹੋਏ ਨੇ, ਡਿਜ਼ਾਈਨ ਸੇਮ ਹੈਗਾ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਮੋਰ ਡਿਜ਼ਾਈਨ ਦਾ ਸੂਟ, ਸੈਲਫ ਪ੍ਰਿੰਟ। ਨਾਲ ਇਹਦੇ ਆਪਾਂ ਦੁਪੱਟਾ ਵੀ ਰੈਡੀ ਕੀਤਾ ਚਨੂਨ ਦਾ, ਲੈਸਸ ਲਗਾ ਕੇ। ਉਹ ਤੁਹਾਨੂੰ ਸਾਰਾ ਦਿਖਾ ਦਾਂਗੇ ਆਪਾਂ ਲਾਸਟ 'ਚ, ਜੇ ਹੋ ਸਕਿਆ ਤਾਂ ਆਪਾਂ ਜ਼ਰੂਰ ਉਹਦੀ ਵੀ ਫੋਟੋ ਪਾਵਾਂਗੇ। ਇਹ ਦੇਖ ਲਓ ਜੀ, ਇਹ ਦੋਨੋਂ ਸੂਟ ਆਪਾਂ ਸਟਿਚ ਵੀ ਕਰਵਾ ਕੇ ਦਿੱਤੇ ਨੇਗੇ। ਇਹ ਦੇਖ ਲਓ ਜੀ, ਮੋਰੀ ਤੇ ਮੋਰਾਂ ਦਾ ਡਿਜ਼ਾਈਨ ਆਇਆ ਜਿਹੜਾ। ਇਹ ਦੁਪੱਟਾ ਨਾਲ ਲੈਸ ਲਗਾਈ ਹੋਈ ਆ, ਬਾਹਾਂ ਤੇ ਨਾਲ ਪਾਈਪਿੰਗ ਵੀ ਲੱਗੀ ਹੋਈ ਆ। ਹਾਂਜੀ, ਦੇਖ ਲਓ ਜੀ, ਇਹ ਘੇਰੇ ਤੇ ਦੋਨੋਂ ਸਾਈਡ ਮੋਰ ਬੈਠੇ ਨੇ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਇੱਕ ਸੂਟ ਦੀ ਵੀਡੀਓ ਬਣਾਈ ਗਈ ਆ, ਸੈਕਿੰਡ ਦੀ ਨਹੀਂ ਬਣਾਈ ਗਈ। ਇੱਕ ਦੀ ਬਣਾਈ ਗਈ ਆ, ਤਾਂ ਆਪਾਂ ਤੁਹਾਨੂੰ ਇੱਕ ਦੀ ਦਿਖਾ ਰਹੇ ਹਾਂ, ਕਿਉਂਕਿ ਉਹ ਦੂਸਰਾ ਹੋਰ ਵੀ ਕਾਹਲੀ 'ਚ ਜਾਣਾ ਸੀ, ਤਾਂ ਕਰਕੇ ਉਹ ਸੂਟ ਚਲਿਆ ਗਿਆ। ਇਹ ਸੂਟ ਪੂਰਾ ਜੀ ਦੇਖੋ, ਇਹ ਸਲਵਾਰ ਇਹ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ ਤੇ ਦੁਪੱਟਾ ਲੈਸ ਲਗਾ ਕੇ ਫੋਰ ਸਾਈਡ ਤਿਆਰ ਕੀਤਾ ਆਪਾਂ। ਹਾਂਜੀ, ਜ਼ਰੂਰ ਦੱਸਿਓ ਅੱਜ ਦਾ ਸੂਟ ਤੁਹਾਨੂੰ ਕਿਵੇਂ ਲੱਗਿਆ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।